ਫਿਲਮਨਾਮਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਜੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ Sidhu Talks. ਅੱਜ ਗੱਲ ਕਰਾਂਗੇ ਫਿਲਮਨਾਮੇ ਦੇ ਵਿੱਚ ਕੁਝ ਪਾਲੀਵੁੱਡ ਤੇ ਕੁਝ ਬਾਲੀਵੁੱਡ ਦੀਆਂ ਫਿਲਮਾਂ ਬਾਰੇ, ਜਿਹੜੀਆਂ ਕੁਝ ਬਣ ਰਹੀਆਂ ਨੇ, ਕੁਝ ਰਿਲੀਜ਼ ਹੋਣਗੀਆਂ ਤੇ ਕਿਹੜੇ-ਕਿਹੜੇ ਅਦਾਕਾਰ ਤੇ ਕਿਹੜੀ-ਕਿਹੜੀ ਅਦਾਕਾਰ ਕਿਹੜੀ-ਕਿਹੜੀ ਫਿਲਮ ਦੇ ਵਿੱਚ ਕੰਮ ਕਰ ਰਹੀ ਹੈ। ਇਸ ਦੇ ਵਿੱਚ ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਸ਼ਹਿਨਾਜ਼ ਗਿੱਲ ਦਾ। ਸ਼ਹਿਨਾਜ਼ ਗਿੱਲ ਅਕਸਰ ਸੋਸ਼ਲ ਮੀਡੀਆ ਉੱਤੇ ਐਕਟਿਵ ਰਹਿੰਦੀ ਆ, ਕਦੇ ਗੁਰੂ ਰੰਧਾਵੇ ਨਾਲ, ਕਦੇ ਕਿਸੇ ਰੂਪ 'ਚ, ਕਦੇ ਕਿਸੇ ਰੂਪ 'ਚ, ਕਦੇ ਕਿਸੇ ਵੀਡੀਓ 'ਚ ਨਜ਼ਰ ਆਉਂਦੀ ਆ, ਕਦੇ ਕੁਛ ਨਾ ਕੁਛ ਕਿਸੇ ਨਾ ਕਿਸੇ ਜਗ੍ਹਾ ਦੇ ਉੱਤੇ ਉਹ ਪਾਰਟਿਸਪੇਟ ਕਰਦੀ ਰਹਿੰਦੀ ਆ। ਤਾਂ ਸ਼ਹਿਨਾਜ਼ ਗਿੱਲ ਦੇ ਹੱਥ ਬਾਈ ਬਾਲੀਵੁੱਡ ਦੀ ਇੱਕ ਫਿਲਮ ਲੱਗੀ ਆ, ਤਾਂ ਪਤਾ ਇਹ ਲੱਗਾ ਹੈ ਕਿ ਉਹ ਅਦਾਕਾਰ ਵਰੁਣ ਸ਼ਰਮਾ ਨਾਲ ਨਜ਼ਰ ਆਵੇਗੀ ਇਸ ਫਿਲਮ ਵਿੱਚ ਤੇ ਇਸ ਫਿਲਮ ਦਾ ਨਾਮ ਹੈ ਜੀ ਸਬ ਫਸਟ ਕਲਾਸ। ਸਬ ਫਸਟ ਕਲਾਸ ਇਹ ਫਿਲਮ ਹੈ ਬਾਲੀਵੁੱਡ ਦੀ, ਜਿਹਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ ਤੇ ਜਿਸ ਦੀਆਂ ਦੋ ਤਸਵੀਰਾਂ ਸ਼ਹਿਨਾਜ਼ ਨੇ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ। ਪਹਿਲੀ ਤਸਵੀਰ ਵਿੱਚ ਉਹ ਫਿਲਮ ਦੀ ਟੀਮ ਨਾਲ ਨਜ਼ਰ ਆ ਰਹੀ ਹੈ ਤੇ ਉੱਥੇ ਦੂਜੀ ਤਸਵੀਰ ਉਸਨੇ ਕਲੈਪ ਬੋਰਡ ਦੀ ਸਾਂਝੀ ਕੀਤੀ ਹੈ, ਜਿਸ ਵਿੱਚ ਫਿਲਮ ਨੂੰ ਲੈ ਕੇ ਕੁਝ ਜਾਣਕਾਰੀ ਲਿਖੀ ਗਈ ਹੈ। ਕਲੈਪ ਬੋਰਡ ਤੇ ਲਿਖਿਆ ਹੈ ਕਿ ਇਸ ਫਿਲਮ ਨੂੰ ਬਲਵਿੰਦਰ ਸਿੰਘ ਜੰਜੂਆ ਡਾਇਰੈਕਟ ਕਰ ਰਹੇ ਨੇ। ਇਸ ਨੂੰ ਜੀਓ ਸਟੂਡੀਓਜ਼ ਤੇ ਸਿਨੇ ਸਟੂਡੀਓ ਤੇ ਮੂਵੀ ਟਨਲ ਪ੍ਰੋਡਕਸ਼ਨ ਵਾਲੇ ਸਾਂਝੇ ਤੌਰ ਤੇ ਪ੍ਰੋਡਿਊਸ ਕਰ ਰਹੇ ਨੇ। ਫਿਲਹਾਲ ਇਸ ਦੀ ਰਿਲੀਜ਼ ਡੇਟ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਫਿਲਮ ਵੀ ਇਸੇ ਸਾਲ ਰਿਲੀਜ਼ ਹੋਵੇਗੀ। ਹੁਣ ਆਉਂਦੇ ਹਾਂ ਜੀ ਅਗਲੀ ਫਿਲਮ ਵਾਲੇ ਪਾਸੇ, ਤਾਂ ਅਕਸ਼ੇ ਕੁਮਾਰ ਤੇ ਟਾਈਗਰ ਸ਼ਰਾਫ ਦੀ ਫਿਲਮ ਬੜੇ ਮੀਆਂ ਛੋਟੇ ਮੀਆਂ ਦਾ ਜਿਹੜਾ ਫਸਟ ਲੁੱਕ, ਉਹਦਾ ਪੋਸਟਰ ਜਿਹੜਾ ਆ ਉਹ ਰਿਲੀਜ਼ ਹੋ ਚੁੱਕਿਆ ਆ। ਫਸਟ ਲੁੱਕ ਪੋਸਟਰ ਸਾਹਮਣੇ ਆਇਆ। ਅਕਸ਼ੇ ਕੁਮਾਰ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਨਾ ਕੁਝ ਫਿਲਮਾਂ ਬੈਕ ਟੂ ਬੈਕ ਰਿਲੀਜ਼ ਕੀਤੀਆਂ ਨੇ, ਜਿਨ੍ਹਾਂ ਚੋਂ ਕੁਝ ਨੇ ਤਾਂ ਚੰਗਾ ਪ੍ਰਦਰਸ਼ਨ ਕੀਤਾ ਤੇ ਕੁਝ ਬੇਕਾਰ ਸਾਬਤ ਹੋਈਆਂ। ਪਰ ਕਹਿੰਦੇ ਆ ਅਕਸ਼ੇ ਦੀ ਹਿੰਮਤ ਜਿਹੜੀ ਹੈ ਨਾ ਉਹ ਵਾਕਈ ਬੇਮਿਸਾਲ ਹੈ। ਉਹਨੇ ਹਿੰਮਤ ਨਹੀਂ ਹਾਰੀ ਤੇ ਨਵੇਂ ਸਾਲ ਦੇ ਨਾਲ ਹੀ ਧੂਮ ਮਚਾਈ ਹੈ। ਅਕਸ਼ੇ ਨੇ ਆਪਣੀ ਨਵੀਂ ਫਿਲਮ ਛੋਟੇ ਮੀਆਂ ਬੜੇ ਮੀਆਂ ਦਾ ਫਸਟ ਲੁੱਕ ਪੋਸਟਰ ਰਿਲੀਜ਼ ਕੀਤਾ ਹੈ। ਹਾਲਾਂਕਿ ਅਸੀਂ ਦੇਖਿਆ ਗੋਵਿੰਦਾ ਤੇ ਅਮਿਤਾਭ ਬੱਚਨ ਦੀ ਵੀ ਛੋਟੇ ਮੀਆਂ ਬੜੇ ਮੀਆਂ ਗਾਣਾ ਵੀ ਮਸ਼ਹੂਰ ਹੋਇਆ ਸੀਗਾ, ਉਹ ਫਿਲਮ ਵੀ ਇੱਕ ਆਈ ਸੀ। ਤਾਂ ਹੁਣ ਇਸੇ ਤਰ੍ਹਾਂ ਹੀ ਇਹ ਇੱਕ ਹੋਰ ਫਿਲਮ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਪ੍ਰਸ਼ੰਸਕਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਹੈ। ਅਕਸ਼ੇ ਇੱਕ ਵਾਰੀ ਫਿਰ ਆਪਣੇ ਐਕਸ਼ਨ ਅੰਦਾਜ਼ ਦੇ ਵਿੱਚ ਨਜ਼ਰ ਆਉਣਗੇ। ਬੜੇ ਮੀਆਂ ਛੋਟੇ ਮੀਆਂ 'ਚ ਅਕਸ਼ੇ ਦੀ ਜੋੜੀ ਐਕਸ਼ਨ ਸਟਾਰ ਟਾਈਗਰ ਸ਼ਰਾਫ ਦੇ ਨਾਲ ਨਜ਼ਰ ਆਵੇਗੀ ਔਰ ਇਸ ਫਿਲਮ ਦੇ ਪੋਸਟਰ ਵਿੱਚ ਜਿੱਥੇ ਅਕਸ਼ੇ ਕੁਮਾਰ ਮੁੱਛਾਂ ਰੱਖ ਰਹੇ ਨੇ, ਉੱਥੇ ਹੀ ਟਾਈਗਰ ਸ਼ਰਾਫ ਕਲੀਨ ਸ਼ੇਵ ਲੁੱਕ ਦੇ ਵਿੱਚ ਨਜ਼ਰ ਆ ਰਹੇ ਨੇ। ਦੋਵਾਂ ਨੇ ਹੱਥਾਂ ਵਿੱਚ ਬੰਦੂਕ ਫੜੀ ਹੋਈ ਹੈ ਤੇ ਕਾਫੀ ਹਮਲਾਵਰ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਨੇ।
ਅਕਸ਼ੇ ਕੁਮਾਰ ਨੇ ਸੋਸ਼ਲ ਮੀਡੀਆ ਤੇ ਫਿਲਮ ਦਾ ਪਹਿਲਾ ਲੁੱਕ ਸ਼ੇਅਰ ਕੀਤਾ ਤੇ ਲਿਖਿਆ ਕਿ ਅਸੀਂ ਵੱਡੇ ਪਰਦੇ ਤੇ ਵਾਪਸ ਆ ਗਏ ਹਾਂ, ਜੋ ਸਾਡਾ ਪਸੰਦੀਦਾ ਯਾਨੀ ਐਕਸ਼ਨ ਹੈ। ਬੜੇ ਮੀਆਂ ਛੋਟੇ ਮੀਆਂ ਦਾ ਟੀਜ਼ਰ ਚੌਵੀ ਜਨਵਰੀ ਨੂੰ ਰਿਲੀਜ਼ ਹੋਵੇਗਾ, ਯਾਨੀ ਹੁਣ ਦੋ ਦਿਨ ਰਹਿ ਗਿਆ ਕਿ ਤੁਸੀਂ ਉਡੀਕ ਕਰੋ ਇਸ ਦੇ ਟੀਜ਼ਰ ਦੀ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਔਰ ਬੜੇ ਮੀਆਂ ਛੋਟੇ ਮੀਆਂ ਦਾ ਦੋਸਤੋ ਜਿਹੜਾ ਨਿਰਦੇਸ਼ਨ ਹੈ ਨਾ, ਉਹ ਅੱਬਾਸ ਜ਼ਫਰ ਕਰਨਗੇ। ਫਿਲਮ 'ਚ ਸੋਨਾਕਸ਼ੀ ਸਿਨਹਾ ਤੇ ਪ੍ਰਿਥਵੀ ਰਾਜ ਸੁਕੁਮਾਰਨ ਵੀ ਨਜ਼ਰ ਆਉਣਗੇ। ਇਹ ਪਹਿਲੀ ਵਾਰ ਹੈ ਜਦੋਂ ਟਾਈਗਰ ਸ਼ਰਾਫ ਕਿਸੇ ਫਿਲਮ ਵਿੱਚ ਅਕਸ਼ੇ ਨਾਲ ਨਜ਼ਰ ਆਉਣਗੇ। ਤੇ ਇਹ ਫਿਲਮ ਈਦ ਮੌਕੇ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਰਿਲੀਜ਼ ਹੋਵੇਗੀ। ਭਾਰਤ ਤੋਂ ਇਲਾਵਾ ਇਸ ਦੀ ਸ਼ੂਟਿੰਗ ਸਕਾਟਲੈਂਡ, ਯੂਏਈ ਤੇ ਲੰਡਨ ਦੇ ਵਿੱਚ ਕੀਤੀ ਗਈ ਹੈ। ਫਿਲਹਾਲ ਇਸ ਐਕਸ਼ਨ ਫਿਲਮ ਦਾ ਇੰਤਜ਼ਾਰ ਰਹੇਗਾ। ਇਸ ਤੋਂ ਬਾਅਦ ਬਾਲੀਵੁੱਡ ਦੀ ਦੋ ਹਜ਼ਾਰ ਚੌਵੀ ਵਿੱਚ ਹੀ ਰਿਲੀਜ਼ ਹੋਣ ਵਾਲੀ ਇੱਕ ਹੋਰ ਫਿਲਮ ਫਾਈਟਰ ਦਾ ਜ਼ਿਕਰ ਕਰਾਂਗੇ। ਇਸ ਦੀ ਰਿਲੀਜ਼ ਡੇਟ ਬਿਲਕੁਲ ਨੇੜੇ ਆ ਰਹੀ ਹੈ। ਇਹ ਫਿਲਮ ਗਣਤੰਤਰ ਦਿਵਸ ਦੇ ਮੌਕੇ ਯਾਨੀ ਕਿ ਪੱਚੀ ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ, ਬਿਲਕੁਲ ਨੇੜੇ। ਬਾਲੀਵੁੱਡ ਦੇ ਸੁਪਰ ਹੀਰੋ ਰਿਤਿਕ ਰੋਸ਼ਨ ਅਤੇ ਅਦਾਕਾਰਾ ਦੀਪਿਕਾ ਪਾਦੂਕੋਨ ਦੀ ਪਹਿਲੀ ਫਿਲਮ ਫਾਈਟਰ ਦੀ ਐਡਵਾਂਸ ਬੁਕਿੰਗ ਜੋ ਆ ਉਹ ਵੀ ਸ਼ੁਰੂ ਹੋ ਚੁੱਕੀ ਆ, ਵੀਹ ਜਨਵਰੀ ਨੂੰ ਸ਼ੁਰੂ ਹੋਈ ਸੀਗੀ। ਦੋਸਤੋ, ਗੱਲ ਕਰੀਏ ਨਾ ਤਾਂ ਭਾਰਤੀ ਸਿਨੇਮਾ ਦੀ ਪਹਿਲੀ ਏਰੀਅਲ ਐਕਸ਼ਨ ਫਿਲਮ ਫਾਈਟਰ ਲਈ ਰਿਤਿਕ ਦੀਪਿਕਾ ਦੇ ਪ੍ਰਸ਼ੰਸਕਾਂ ਦੇ ਵਿੱਚ ਭਾਰੀ ਕਰੇਜ਼ ਹੈ। ਇਸ ਦੇ ਨਾਲ ਇਸ ਫਿਲਮ ਨੂੰ ਲੈ ਕੇ ਪ੍ਰਸ਼ੰਸਕਾਂ ਦਾ ਉਤਸ਼ਾਹ ਵੀ ਵਧਦਾ ਜਾ ਰਿਹਾ, ਕਿਉਂਕਿ ਸ਼ਾਹਰੁਖ ਖਾਨ ਦੀ ਬਲੌਕਬਸਟਰ ਫਿਲਮ ਪਠਾਨ ਦੇ ਨਿਰਦੇਸ਼ਕ ਸਿਧਾਰਥ ਆਨੰਦ ਨੇ ਹੀ ਇਸ ਫਿਲਮ ਦਾ ਨਿਰਦੇਸ਼ਨ ਕੀਤਾ ਆ। ਤੁਹਾਨੂੰ ਦੱਸ ਦਈਏ ਕਿ ਫਾਈਟਰ ਦੇ ਨਿਰਮਾਤਾ ਨੇ ਆਪਣੇ ਇੰਸਟਾਗ੍ਰਾਮ ਤੇ ਫਿਲਮ ਦੀ ਐਡਵਾਂਸ ਬੁਕਿੰਗ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ। ਇਸ ਤੋਂ ਬਾਅਦ ਰਿਤਿਕ ਅਤੇ ਦੀਪਿਕਾ ਦੇ ਪ੍ਰਸ਼ੰਸਕਾਂ ਨੇ ਜੋਰਾਂ ਸ਼ੋਰਾਂ ਨਾਲ ਟਿਕਟਾਂ ਬੁੱਕ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਫਾਈਟਰ ਨੇ ਐਡਵਾਂਸ ਬੁਕਿੰਗ ਲਈ ਇੱਕ ਕਰੋੜ ਰੁਪਏ ਦੀ ਹੁਣ ਤੱਕ ਕਮਾਈ ਕੀਤੀ ਹੈ। ਫਿਲਮ ਹਾਲੇ ਰਿਲੀਜ਼ ਹੋਈ ਨਹੀਂ ਔਰ ਬਹੁਤ ਸਾਰੀਆਂ ਫਿਲਮਾਂ ਨਾਲ ਇਦਾਂ ਹੋਇਆ ਕਿ ਐਡਵਾਂਸ ਬੁਕਿੰਗ ਹੋ ਗਈ ਆ। ਹੁਣ ਹੁਣ ਦੇ ਜ਼ਮਾਨੇ ਬਦਲ ਗਏ ਨੇ, ਅੱਗੇ ਨਾਲੋਂ ਬਹੁਤ ਕਾਫੀ ਫਰਕ ਇਹਨਾਂ ਚੀਜ਼ਾਂ ਦਾ ਪੈ ਚੁੱਕਿਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਫਾਈਟਰ ਫਿਲਮ ਨੂੰ ਸੈਂਸਰ ਬੋਰਡ ਤੇ ਯੂ ਏ ਸਰਟੀਫਿਕੇਟ ਮਿਲਿਆ ਅਤੇ ਫਿਲਮ ਦਾ ਜੋ ਰਨ ਟਾਈਮ ਹੈ ਦੋ ਘੰਟੇ ਚਾਲੀ ਮਿੰਟ ਅਤੇ ਤੇਤੀ ਸਕਿੰਟ ਦੀ ਇਹ ਫਿਲਮ ਹੋ ਗਈ। ਫਿਲਮ ਦੇ ਵਿੱਚ ਰਿਤਿਕ ਰੋਸ਼ਨ ਅਤੇ ਦੀਪਿਕਾ ਪਾਦੂਕੋਨ ਦੇ ਨਾਲ ਅਨਿਲ ਕਪੂਰ, ਕਰਨ ਸਿੰਘ ਗਰੋਵਰ, ਸੰਜੀਦਾ ਸ਼ੇਖ ਅਤੇ ਅਕਸ਼ੇ ਉਬਰਾਏ ਵੀ ਨਜ਼ਰ ਆਉਣਗੇ। ਸੋ ਇਸ ਫਿਲਮ ਦੀ ਉਡੀਕ ਰਹੇਗੀ। ਤੇ ਅੱਗੇ ਗੱਲ ਕਰਦੇ ਹਾਂ ਇੱਕ ਹੋਰ ਫਿਲਮ, ਜੀ ਹਾਂ, ਉੜੀ ਦੀ ਸਰਜੀਕਲ ਸਟ੍ਰਾਈਕ ਦੇ ਨਿਰਦੇਸ਼ਕ ਅਦਿੱਤਿਆ ਧਰ ਦੀ ਨਵੀਂ ਫਿਲਮ ਦਾ ਟੀਜ਼ਰ ਰਿਲੀਜ਼ ਹੋ ਗਿਆ ਜੀ। ਦੱਸ ਦੇਣਾ ਚਾਹੂੰਗਾ ਕਿ ਇਸ ਫਿਲਮ ਦਾ ਨਾਂ ਆ ਆਰਟੀਕਲ ਤਿੰਨ ਸੌ ਸੱਤਰ, ਯਾਨੀ ਕਿ ਕਸ਼ਮੀਰ ਤੁਹਾਡੇ ਸਾਹਮਣੇ ਆ ਗਿਆ ਹੋਣਾ ਇਸ ਗੱਲ ਦੇ ਨਾਲ ਹੀ। ਤਾਂ ਕਸ਼ਮੀਰ 'ਚ ਰਾਜਨੀਤੀ, ਭ੍ਰਿਸ਼ਟਾਚਾਰ ਤੇ ਅੱਤਵਾਦ ਦੀ ਝਲਕ ਦੇਣ ਵਾਲਾ ਇਹ ਟੀਜ਼ਰ ਕਾਫੀ ਦਿਲਚਸਪ ਹੈ।
ਇਸ ਫਿਲਮ ਦੇ ਵਿੱਚ ਯਾਮੀ ਗੌਤਮ ਮੁੱਖ ਭੂਮਿਕਾ ਨਿਭਾ ਰਹੀ ਹੈ। ਇਸ ਦੇ ਨਾਲ ਹੀ ਦੀ ਫੈਮਿਲੀ ਮੈਨ ਨਾਲ ਪੂਰੇ ਭਾਰਤ 'ਚ ਮਸ਼ਹੂਰ ਹੋਈ ਅਦਾਕਾਰਾ ਪ੍ਰਿਆ ਮਣੀ ਨੂੰ ਵੀ ਅਹਿਮ ਭੂਮਿਕਾ ਨਿਭਾਉਂਦੀ ਇਸ 'ਚ ਨਜ਼ਰ ਆਵੇਗੀ। ਆਰਟੀਕਲ ਤਿੰਨ ਸੌ ਸੱਤਰ ਦੇ ਟੀਜ਼ਰ 'ਚ ਯਾਮੀ ਦਾ ਨਿਡਰ ਅੰਦਾਜ਼ ਦੇਖਿਆ ਜਾ ਸਕਦਾ ਹੈ। ਟੀਜ਼ਰ 'ਚ ਕਸ਼ਮੀਰ 'ਚ ਪੱਥਰਬਾਜ਼ੀ ਦੀਆਂ ਕੁਝ ਅਸਲੀ ਕਲਿੱਪਸ ਵੀ ਲਗਾਈਆਂ ਗਈਆਂ ਨੇ। ਧਾਰਾ ਤਿੰਨ ਸੌ ਸੱਤਰ ਜੰਮੂ ਕਸ਼ਮੀਰ ਦੀਆਂ ਖੂਬਸੂਰਤ ਵਾਦੀਆਂ ਤੋਂ ਸ਼ੁਰੂ ਹੁੰਦੀ ਹੈ। ਇਸ ਤੋਂ ਬਾਅਦ ਲੋਕਾਂ ਵੱਲੋਂ ਆਜ਼ਾਦੀ ਦੇ ਨਾਅਰੇ ਲਾਉਣੇ, ਪਥਰਾਅ ਕਰਨ ਅਤੇ ਫੌਜ ਦੀਆਂ ਗੱਡੀਆਂ ਨੂੰ ਅੱਗ ਲਗਾਉਣ ਦੀ ਅਸਲੀ ਝਲਕ ਦਿਖਾਈ ਦਿੰਦੀ ਹੈ। ਇਸ ਤੋਂ ਬਾਅਦ ਯਾਮੀ ਦੀ ਆਵਾਜ਼ ਆਉਂਦੀ ਹੈ ਕਿ ਕਸ਼ਮੀਰ 'ਚ ਅੱਤਵਾਦ ਇੱਕ ਕਾਰੋਬਾਰ ਹੈ, ਉਹਨਾਂ ਦਾ ਆਜ਼ਾਦੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਫਿਰ ਪੂਰੀ ਸਕਰੀਨ ਜਿਹੜੀ ਆ ਕਾਲੀ ਹੋ ਜਾਂਦੀ ਹੈ ਤੇ ਬੈਕਗ੍ਰਾਉਂਡ 'ਚ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਜੰਮੂ ਕਸ਼ਮੀਰ ਤੋਂ ਧਾਰਾ ਤਿੰਨ ਸੌ ਸੱਤਰ ਹਟਾਉਣ ਦਾ ਐਲਾਨ ਹੁੰਦਾ ਹੈ। ਫਿਲਮ ਦਾ ਟੀਜ਼ਰ ਕਾਫੀ ਦਿਲਚਸਪ ਹੈ, ਇਸ ਦਾ ਟ੍ਰੇਲਰ ਆਉਣਾ ਬਾਕੀ ਹੈ। ਇਹ ਫਿਲਮ ਤੇਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਦੋਸਤੋ, ਇਸ ਫਿਲਮ ਦਾ ਨਿਰਦੇਸ਼ਨ ਜੋ ਆ ਉਹ ਦਿੱਤਿਆ ਸੁਹਾਸ ਸੰਭਾਲੇ ਨੇ ਕੀਤਾ ਆ ਤੇ ਜੋਤੀ ਦੇਸ਼ਪਾਂਡੇ, ਅਦਿੱਤਿਆ ਧਰ ਤੇ ਲੋਕੇਸ਼ ਧਰ ਨੇ ਇਸ ਨੂੰ ਪ੍ਰੋਡਿਊਸ ਕੀਤਾ ਔਰ ਇਹ ਵੀ ਫਿਲਮ ਜਿਹੜੀ ਆ ਇੱਕ ਵੱਖਰੇ ਵਿਸ਼ੇ ਤੇ ਬਣ ਕੇ ਸਾਹਮਣੇ ਆਵੇਗੀ। ਆਮ ਇਸ਼ਕ ਮੁਸ਼ਕ ਦੀਆਂ ਕਹਾਣੀਆਂ ਤੋਂ ਹਟ ਕੇ ਇਹ ਫਿਲਮ ਹੋਵੇਗੀ। ਤਾਂ ਅਗਲੀ ਗੱਲ ਕਰਾਂਗੇ ਪੰਜਾਬੀ ਫਿਲਮ ਗਿੱਪੀ ਗਰੇਵਾਲ ਸਟਾਰਰ ਹਨੀਮੂਨ ਨਾਲ ਪੰਜਾਬੀ ਫਿਲਮਾਂ 'ਚ ਆਪਣਾ ਸਫ਼ਰ ਸ਼ੁਰੂ ਕਰਨ ਵਾਲੀ ਜੈਸਮੀਨ ਭਸੀਨ ਦੀ। ਜੀ ਹਾਂ, ਆਉਣੀ ਵਾਲੀ ਇੱਕ ਪੰਜਾਬੀ ਫਿਲਮ ਅਰਦਾਸ ਸਰਬੱਤ ਦੇ ਭਲੇ ਦੀ ਵਿੱਚ ਵੀ ਨਜ਼ਰ ਆਵੇਗੀ। ਇਸ ਖੁਸ਼ੀ ਨੂੰ ਸਾਂਝਾ ਕਰਦਿਆਂ ਹੋਇਆਂ ਜੈਸਮੀਨ ਭਸੀਨ ਨੇ ਇੰਸਟਾਗ੍ਰਾਮ ਦਾ ਆਸਰਾ ਲਿਆ ਤੇ ਲਿਖਿਆ ਕਿ ਅਰਦਾਸ ਸਰਬੱਤ ਦਾ ਭਲੇ ਦੀ ਤੋਂ ਬਾਣੀ ਨੂੰ ਮਿਲੋ। ਪੈਨੋਰਾਮਾ ਸਟੂਡੀਓਜ਼ ਅਤੇ ਹੰਬਲ ਮੋਸ਼ਨ ਪਿਕਚਰਜ਼ ਪੇਸ਼ ਕਰਦੇ ਨੇ ਅਰਦਾਸ ਸਰਬੱਤ ਦੇ ਭਲੇ ਦੀ ਤੇ ਅਰਦਾਸ ਦੀ ਤੀਜੀ ਕਿਸ਼ਤ ਸ਼ੂਟ ਸ਼ੁਰੂ। ਇਸ ਤੋਂ ਇਲਾਵਾ ਅਦਾਕਾਰਾ ਨੇ ਇੱਕ ਤਸਵੀਰ ਵੀ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਅਦਾਕਾਰ ਰੰਗਾਂ ਵਿੱਚ ਰੰਗੀ ਹੋਈ ਕਲੈਪ ਬੋਰਡ ਫੜੀ ਨਜ਼ਰ ਆ ਰਹੀ ਹੈ, ਜੋ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ। ਦੂਜੇ ਪਾਸੇ ਇਸ ਫਿਲਮ ਦੀ ਸਟਾਰ ਕਾਸਟ ਬਾਰੇ ਗੱਲ ਕਰੀਏ ਤਾਂ ਇਹ ਫਿਲਮ ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਪ੍ਰਿੰਸ ਕਮਲਜੀਤ ਸਿੰਘ, ਜੈਸਮੀਨ ਭਸੀਨ, ਰਘਬੀਰ ਬੋਲੀ, ਸਰਦਾਰ ਸੋਹੀ, ਨਿਰਮਲ ਰਿਸ਼ੀ ਅਤੇ ਮਲਕੀਤ ਰੌਣੀ ਵਰਗੇ ਅਦਾਕਾਰ ਨਜ਼ਰ ਆਉਣਗੇ। ਇਹ ਫਿਲਮ ਪੈਨੋਰਾਮਾ ਸਟੂਡੀਓਜ਼ ਅਤੇ ਹੰਬਲ ਮੋਸ਼ਨ ਪਿਕਚਰਜ਼ ਦੇ ਦੁਆਰਾ ਸਾਂਝੇ ਤੌਰ ਦੇ ਉੱਤੇ ਪੇਸ਼ ਕੀਤੀ ਜਾਵੇਗੀ। ਤੇ ਹੁਣ ਜੈਸਮੀਨ ਭਸੀਨ ਦੇ ਨਾ ਵਰਕ ਫਰੰਟ ਦੀ ਗੱਲ ਕਰੀਏ, ਬਹੁਤ ਪਿਆਰੀ ਜਿਹੀ ਕੁੜੀ ਆ ਜਿਹੜੀ ਫਿਲਮਾਂ ਦੇ ਵਿੱਚ ਆਈ ਹੈ। ਤਾਂ ਇਸ ਅਦਾਕਾਰਾ ਦੇ ਨੇ ਹਾਲ ਹੀ ਵਿੱਚ ਕੈਰੀ ਆਨ ਜੱਟੀਏ ਦੀ ਸ਼ੂਟਿੰਗ ਵੀ ਪੂਰੀ ਕਰ ਲਈ ਹੈ। ਇਸ ਤੋਂ ਇਲਾਵਾ ਅਦਾਕਾਰਾ ਕੋਲ ਵਾਰਨਿੰਗ ਟੂ the release ਲਈ ਤਿਆਰ ਪਈ ਆ। ਹੁਣ ਇਹਦੀਆਂ ਫਿਲਮਾਂ ਜੈਸਮੀਨ ਭਸੀਨ ਦੀਆਂ ਲਗਾਤਾਰ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਤਿੰਨ ਫਿਲਮਾਂ। ਸੋ ਫਿਲਹਾਲ ਇਹ ਸੀਗਾ ਪਾਲੀਵੁੱਡ ਤੇ ਬਾਲੀਵੁੱਡ ਦੀਆਂ ਫਿਲਮਾਂ ਦਾ ਤੇ ਕੁਝ ਅਦਾਕਾਰਾਂ ਦੇ ਸਫ਼ਰ ਦੇ ਬਾਰੇ। ਕੁਝ ਹੋਰ ਇਸੇ ਤਰ੍ਹਾਂ ਦੀਆਂ ਫਿਲਮੀ ਖਬਰਾਂ ਫਿਲਮਨਾਮਾ ਵਿੱਚ ਲੈ ਕੇ ਮੈਂ ਫਿਰ ਹਾਜ਼ਰ ਹੋਵਾਂਗਾ।